नकली दाढ़ी, नकली मूछ लगा ली, जैसे यहाँ पे लगा रहे हैं लोग। तो ये भी एक पॉइंट टू बी नोटेड है, प्लीज़ ऐसा मत कीजिए। और एज ए पंजाबी, जब हम पंजाबी बंदे की फ़ोटो देखते हैं विद नकली दाढ़ी एंड नकली एवरीथिंग, वो हमें अच्छा नहीं लग रहा।
ਸਾਡੇ ਕਿਰਦਾਰ ਨਾ ਦਿਖਾਣ। ਅਸੀਂ ਇਹਨਾਂ ਨੂੰ ਕਿਹਾ ਸੀ ਇਹ ਫਿਲਮ ਬਣਾਓ? ਅਸੀਂ ਇਹਨਾਂ ਨੂੰ ਕਿਹਾ ਆ ਵੀ ਤੁਸੀਂ ਸਾਡੇ ਕਿਰਦਾਰ ਦਿਖਾਓ? ਦੱਸੋ ਕਿਹਨੇ ਕਿਹਾ? ਇਹ ਆਪਣੀ ਮਰਜ਼ੀ ਨਾਲ ਕਰ ਰਹੇ ਆ, ਜੋ ਵੀ ਕਰ ਰਹੇ ਆ, ਆਪਣੇ ਪੈਸੇ ਕਮਾਈ ਵਾਸਤੇ ਕਰ ਰਹੇ ਆ। ਦੱਸੋ ਇਹਨਾਂ ਨੇ ਪੈਸਾ ਕਿੱਥੇ ਦੇਣਾ? ਕਿਹੜੇ ਵੇਲੇ ਅਨਾਉਂਸ ਕੀਤਾ ਆ ਵੀ ਹਾਂ, ਆਪਾਂ ਸਿੱਖ ਧਰਮ ਵਾਸਤੇ ਫਲਾਣੇ ਥਾਂ ਸਕੂਲ ਖੋਲ੍ਹੇ ਜਾਂ ਹਸਪਤਾਲ ਖੋਲ੍ਹੇ ਆ? ਇਦਾਂ ਦਾ ਕੰਮ ਕਰ ਦੇਣ। ਜ਼ਰੂਰੀ ਆ ਫਿਲਮਾਂ ਬਣਾ ਕੇ ਆ ਇੱਥੇ ਆ ਕੇ ਸਕੂਲ ਖੋਲ੍ਹਣ, ਹਸਪਤਾਲ ਖੋਲ੍ਹਣ ਸਿੱਖਾਂ ਦੇ ਨਾਂ ਤੇ, ਸਾਡੇ ਸ਼ਹੀਦਾਂ ਦੇ ਨਾਂ ਤੇ ਹਸਪਤਾਲ ਖੋਲ੍ਹਣ। ਜੇ ਪੈਸੇ ਹੈਗੇ ਆ ਤੇ ਕਰਨ। ਹੁਣ ਜੇ ਅੱਜ ਅਸੀਂ ਇਹਨੂੰ ਨਾ ਰੋਕਾਂਗੇ, ਕੱਲ੍ਹ ਨੂੰ ਅਕਸ਼ੇ ਕੁਮਾਰ ਕਹਿਣ ਡਿਆ ਜੀ ਮੈਂ ਹਰੀ ਸਿੰਘ ਨਲੂਏ ਤੇ ਫਿਲਮ ਬਣਾਉਣੀ ਆ, ਉਹ ਸਾਡੇ ਸ਼ਹੀਦ ਆ। ਉਹੀ ਅਕਸ਼ੇ ਕੁਮਾਰ ਸ਼ਿਖਰ ਦੀਆਂ ਮਸ਼ਹੂਰੀਆਂ ਕਰਦਾ ਆ, ਉਹੀ ਉੱਠ ਕੇ ਕੱਲ੍ਹ ਨੂੰ ਸਾਡਾ ਕਿਰਦਾਰ ਬਣਾਊਗਾ, ਹੈਂ।